ਅਬੋਹਰ ਤੋਂ ਬੜੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਕੁੜੀ ਜਿਹਦਾ 7 ਸਾਲ ਪਹਿਲਾਂ ਵਿਆਹ ਹੋਇਆ, 6 ਮਹੀਨੇ ਪਹਿਲਾਂ ਉਸ ਦਾ ਕਿਸੇ ਹੋਰ ਦੇ ਨਾਲ ਇਸ਼ਕ ਚੱਲ ਪੈਂਦਾ ਹੈ, ਪਿਆਰ ਹੋ ਜਾਂਦਾ ਹੈ। ਸਹੁਰੇ ਘਰੇ ਪਤਾ ਲੱਗਦਾ ਹੈ, ਸਹੁਰੇ ਘਰੋਂ ਕੱਢ ਦਿੰਦੇ ਹੈ, ਪ੍ਰੇਮੀ ਅਪਣਾਉਂਦਾ ਨਹੀਂ, ਠੁਕਰਾ ਦਿੰਦਾ ਹੈ ਤੇ ਅਖੀਰ ਕੁੜੀ ਮੌਤ ਨੂੰ ਗਲ ਲਾ ਲੈਂਦੀ ਹੈ, ਖੁਦਕਸ਼ੀ ਕਰ ਲੈਂਦੀ ਹੈ। ਅੱਜ ਉਹਦਾ ਸੰਸਕਾਰ ਹੋ ਰਿਹਾ ਸੀ। ਜਦੋਂ ਮਾਪੇ ਸੰਸਕਾਰ ਕਰ ਰਹੇ ਸੀ, ਉਸ ਵਕਤ ਕੁੜੀ ਦੇ ਚਾਚਾ ਤੇ ਸ਼ਿਵ ਸੈਨਾ ਦੇ ਇੱਕ ਆਗੂ, ਉਹਨਾਂ ਨੇ ਆ ਕੇ ਆਖਿਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦੋਂ ਤੱਕ ਪੁਲਿਸ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ। ਦੂਜੇ ਪਾਸੇ ਪੁਲਿਸ ਨੇ ਪਰਿਵਾਰ ਨੂੰ ਯਕੀਨ ਦਿਵਾਉਂਦੇ ਹੋਏ ਕਿਹਾ ਕਿ ਅਸੀਂ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ, ਪਹਿਲਾਂ ਤੁਸੀਂ ਲੜਕੀ ਦਾ ਸੰਸਕਾਰ ਕਰੋ, ਅਗਲੀ ਕਾਰਵਾਈ ਕਾਨੂੰਨ ਆਪਣੇ ਤਰੀਕੇ ਨਾਲ ਕਰੇਗਾ। ਇਸ ਘਟਨਾ ਦੇ ਕੁਝ ਪੱਖ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਰਪ੍ਰੀਤ ਕੌਰ ਉਰਫ ਨੂਰ, 30 ਕੁ ਸਾਲ ਦੀ ਉਮਰ, 7 ਕੁ ਸਾਲ ਪਹਿਲਾਂ ਉਹਨੇ ਨਿਖਲ ਦੇ ਨਾਲ ਵਿਆਹ ਕਰਾਇਆ। ਜ਼ਿੰਦਗੀ ਵਧੀਆ ਚੱਲ ਰਹੀ ਸੀ। 6 ਮਹੀਨੇ ਪਹਿਲਾਂ ਹਰਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਗੁਰਸਾਹਿਬ ਨਾਂ ਦਾ ਇੱਕ ਨੌਜਵਾਨ ਆਉਂਦਾ ਹੈ ਤੇ ਇਸ ਗੱਲ ਦਾ ਪਤਾ ਹਰਪ੍ਰੀਤ ਦੇ ਸਹੁਰਿਆਂ, ਭਾਵ ਨਿਖਲ ਦੇ ਮਾਪਿਆਂ ਨੂੰ ਲੱਗ ਜਾਂਦਾ ਹੈ ਤੇ ਫਿਰ ਉਹ ਹਰਪ੍ਰੀਤ ਕੌਰ ਨੂੰ ਘਰੋਂ ਕੱਢ ਦਿੰਦੇ ਆ ਤੇ ਨਾਲ ਤਲਾਕ ਦੀ ਮੰਗ ਕਰਦੇ ਆ। ਦੂਜੇ ਪਾਸੇ ਜਦੋਂ ਉਹ ਕੁੜੀ ਆਪਣੇ ਪ੍ਰੇਮੀ ਗੁਰਸਾਹਿਬ ਸਿੰਘ ਦੇ ਨਾਲ ਸੰਪਰਕ ਕਰਦੀ ਹੈ ਤਾਂ ਉਹ ਵੀ ਅਪਣਾਉਣ ਤੋਂ ਇਨਕਾਰ ਕਰ ਦਿੰਦਾ ਹੈ। ਫਿਰ ਕੁੜੀ ਦੇ ਸਾਹਮਣੇ ਜਿਹੜਾ ਰਾਹ ਸੀ, ਉਹ ਖੁਦਕਸ਼ੀ ਸੀ। ਉਹਨੇ ਨਹਿਰ 'ਚ ਛਾਲ ਮਾਰ ਕੇ ਆਪਣੀ ਜਾਨ ਦਿੱਤੀ। ਹੁਣ ਕੁੜੀ ਦੇ ਪਰਿਵਾਰਕ ਮੈਂਬਰ ਚਾਹੁੰਦੇ ਨੇ ਕਿ ਸਾਰੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ ਤੇ ਪੁਲਿਸ ਨੇ ਮ੍ਰਿਤਕਾ ਦੇ ਵਾਰਸਾਂ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਆਰੰਭ ਵੀ ਦਿੱਤੀ ਹੈ। ਇਹਦੇ 'ਚ ਮ੍ਰਿਤਕ ਕੁੜੀ ਦੇ ਪਤੀ ਨਿਖਿਲ, ਉਹਦੀ ਸੱਸ ਸ਼ਾਲਿਨੀ, ਸਹੁਰਾ ਪਵਨ ਤੇ ਬੁਰਜ ਮਹਾਰ ਦਾ ਨਿਵਾਸੀ ਉਸ ਕੁੜੀ ਦਾ ਪ੍ਰੇਮੀ ਗੁਰਸਾਹਿਬ, ਉਹ ਨਾਮਜ਼ਦ ਕੀਤੇ ਨੇ। ਪੁਲਿਸ ਨੇ ਕਿਹਾ ਕਿ ਦੋਸ਼ੀਆਂ ਦੀ ਭਾਲ ਦੇ ਵਿੱਚ ਛਾਪੇਮਾਰੀ ਕਰ ਰਹੇ ਹਾਂ।